ਹੂੰ ਹੋ ਕੱਲਾ ਕੱਲਾ ਬੰਦਾ ਹੱਕ ਨਾਲ ਜੋੜਾਂਗੇ, ਤੇਰਾ ਦਿੱਤਾ ਤੈਨੂੰ ਇੱਕ ਦਿਨ ਮੋੜਾਂਗੇ। ਕੱਲਾ ਕੱਲਾ ਬੰਦਾ ਹੱਕ ਨਾਲ ਜੋੜਾਂਗੇ, ਤੇਰਾ ਦਿੱਤਾ ਤੈਨੂੰ ਇੱਕ ਦਿਨ ਮੋੜਾਂਗੇ। ਬਹੁਤ ਮਾਣ ਏ ਤੈਨੂੰ ਤੇਰਾ ਕੁਰਸੀ ਤੇ, ਇਸ ਦੀਆਂ ਲੱਤਾਂ ਇਕੱਠੇ ਹੋ ਕੇ ਤੋੜਾਂਗੇ। ਬਹੁਤ ਮਾਣ ਹੈ ਤੈਨੂੰ ਤੇਰੀ ਕੁਰਸੀ ਤੇ, ਇਸ ਦੀਆਂ ਲੱਤਾਂ ਇਕੱਠੇ ਹੋ ਕੇ ਤੋੜਾਂਗੇ। ਜਿੱਤੇਗਾ ਸੰਗਰਾਮ ਸਾਡਾ ਦੇਖ ਲਵੀਂ, ਝੰਡੇ ਸਾਡੇ ਇਸ ਤਰ੍ਹਾਂ ਹੀ ਝੁੱਲਣਗੇ। ਰਾਤਾਂ ਨੂੰ ਉੱਠ ਉੱਠ ਕੇ ਚੀਕਾਂ ਮਾਰੇਗਾ, ਤੈਨੂੰ ਸਾਰੀ ਉਮਰ ਨਾ ਇਹ ਦਿਨ ਭੁੱਲਣਗੇ। ਰਾਤਾਂ ਨੂੰ ਉੱਠ ਉੱਠ ਕੇ ਚੀਕਾਂ ਮਾਰੇਗਾ, ਤੈਨੂੰ ਸਾਰੀ ਉਮਰ ਨਾ ਇਹ ਦਿਨ ਭੁੱਲਣਗੇ। ਧਰਤੀ ਜਲ ਫਸਲਾਂ ਸਭ ਥਾਵਾਂ ਸ਼ਾਮਲ ਨੇ, ਧਰਤੀ ਜਲ ਫਸਲਾਂ ਸਭ ਥਾਵਾਂ ਸ਼ਾਮਲ ਨੇ, ਸਾਡੇ ਰੋਹ ਵਿੱਚ ਧੁੱਪਾਂ ਛਾਵਾਂ ਸ਼ਾਮਲ ਨੇ। ਉਹ ਸੰਘਰਸ਼ ਅਸਫਲ ਕਦੇ ਨਹੀਂ ਹੋ ਸਕਦਾ, ਜਿਸ ਵਿੱਚ ਧੀਆਂ ਮਾਵਾਂ ਭੈਣਾਂ ਸ਼ਾਮਲ ਨੇ। ਉਹ ਸੰਘਰਸ਼ ਅਸਫਲ ਕਦੇ ਨਹੀਂ ਹੋ ਸਕਦਾ, ਜਿਸ ਵਿੱਚ ਧੀਆਂ ਮਾਵਾਂ ਭੈਣਾਂ ਸ਼ਾਮਲ ਨੇ। ਕਲਾਮ ਪੇਸ਼ ਹੈ ਜੀ। ਸੜਕਾਂ ਉੱਤੇ ਨਫਰੀ ਘੁੰਮਦੀ, ਪੈਰ ਪੈਰ ਤੇ ਨਾਕੇ ਨੇ। ਅਥਰੂ ਗੋਲੇ ਵਾਟਰ ਕੈਨਨ ਬਣਿਆ ਰਣ ਦੇ ਖਾਕੇ ਨੇ। ਹੋ ਸੀਨਾ ਤਾਣ ਖਲੋਏ ਹਾਂ ਜ਼ਾਲਮ ਨੂੰ ਭਾਜੜ ਪਾਵਾਂਗੇ। ਤੂੰ ਫਿਕਰ ਤੂੰ ਫਿਕਰ ਕਰੀ ਨਾ ਪੰਜਾਬ ਸਿਆਂ, ਓਏ ਅਸੀਂ ਜਿੱਤ ਕੇ ਵਾਪਸ ਆਵਾਂਗੇ। ਨਾ ਫਿਕਰ ਕਰੀ ਪੰਜਾਬ ਸਿਆਂ, ਅਸੀਂ ਜਿੱਤ ਕੇ ਵਾਪਸ ਆਵਾਂਗੇ। ਨਾ ਫਿਕਰ ਕਰੀ ਪੰਜਾਬ ਸਿਆਂ, ਉਹ ਅਸੀਂ ਜਿੱਤ ਕੇ ਵਾਪਸ ਆਵਾਂਗੇ। ਹੱਕਾਂ ਖਾਤਰ ਲਾਮ ਬੰਦ ਸਭ ਪੁੱਤਰ ਹੋਏ ਤੇਰੇ, ਸੋਚ ਆਕਾਸ਼ਾਂ ਉੱਚੀ ਰੱਖਦੇ ਪਰਬਤ ਵਰਗੇ ਜੇਰੇ। ਕਿੱਡੀ ਵੀ ਵਿਪਤਾ ਬਣ ਆਵੇ, ਅਸੀਂ ਭੋਰਾ ਨਾ ਘਬਰਾਵਾਂਗੇ। ਤੂੰ ਫਿਕਰ ਕਰੀ ਨਾ ਪੰਜਾਬ ਸਿਆਂ, ਓਏ ਅਸੀਂ ਜਿੱਤ ਕੇ ਵਾਪਸ ਆਵਾਂਗੇ। ਤੂੰ ਫਿਕਰ ਕਰੀ ਨਾ ਪੰਜਾਬ ਸਿਆਂ, ਅਸੀਂ ਜਿੱਤ ਕੇ ਵਾਪਸ ਆਵਾਂਗੇ। ਗੱਲਬਾਤ ਦੀ ਮੇਜ਼ ਤੇ ਬਹਿ ਕੇ ਕਰਕੇ ਘੋਲ ਵਿਚਾਰਾਂ ਦੇ, ਭਰਮ ਭੁਲੇਖੇ ਦੂਰ ਕਰਾਂਗੇ ਵਕਤ ਦੀਆਂ ਸਰਕਾਰਾਂ ਦੇ। ਭਰਮ ਭੁਲੇਖੇ ਦੂਰ ਕਰਾਂਗੇ ਵਕਤ ਦੀਆਂ ਸਰਕਾਰਾਂ ਦੇ। ਹੱਕ ਹਕੂਕ ਕੀ ਸ਼ੈ ਹੁੰਦੀ, ਹੱਕ ਹਕੂਕ ਕੀ ਸ਼ੈ ਹੁੰਦੀ, ਉਹਨਾਂ ਦੇ ਖਾਨੇ ਪਾਵਾਂਗੇ।
ਨਾ ਫਿਕਰ ਕਰੀਂ ਪੰਜਾਬ ਸਿਆਂ, ਅਸੀਂ ਜਿੱਤ ਕੇ ਵਾਪਸ ਆਵਾਂਗੇ। ਨਾ ਫਿਕਰ ਕਰੀਂ ਪੰਜਾਬ ਸਿਆਂ, ਓਏ ਤੈਨੂੰ ਨਾ ਪਿੱਠ ਦਿਖਾਵਾਂਗੇ। ਅਸੀਂ ਫਿਕਰ ਕਰੀਂ ਨਾ ਪੰਜਾਬ ਸਿਆਂ, ਅਸੀਂ ਜਲਦੀ ਵਾਪਸ ਆਵਾਂਗੇ। ਇਨਕਲਾਬ, ਇਨਕਲਾਬ।
ਮਾਲਵੇ ਦੀਆਂ ਸਟੇਜਾਂ ਤੇ ਕਈ ਵਾਰੀ ਸੁਣਨ ਨੂੰ ਮਿਲਦਾ ਸੀ ਕਿ ਦੁਆਬਾ ਉੱਠ ਨਹੀਂ ਰਿਹਾ। ਇਹ ਪਲਸ ਮੰਚ ਦਾ ਗਾਇਕ ਕਲਾਕਾਰ ਦੁਆਬੇ ਤੋਂ ਆਇਆ ਹੈ ਤੇ ਇਸ ਕਰਕੇ ਇਹੋ ਜਿਹੀਆਂ ਜਰਬਾਂ ਦਿੱਤੀਆਂ ਕਿਸਾਨ ਘੋਲ ਨੇ, ਦੇਸ਼ ਵਿਦੇਸ਼ ਤੱਕ ਸਾਡੀ ਆਵਾਜ਼ ਸੁਣ ਰਹੇ ਵੀਰਾਂ ਨੂੰ ਜਗਾਇਆ। ਕੈਨੇਡਾ 'ਚ ਮੁਜ਼ਾਹਰੇ ਹੋ ਰਹੇ ਨੇ, ਇੰਗਲੈਂਡ 'ਚ ਮੁਜ਼ਾਹਰੇ, ਆਸਟ੍ਰੇਲੀਆ 'ਚ ਮੁਜ਼ਾਹਰੇ ਹੋ ਰਹੇ ਨੇ, ਕਿਹੜੇ ਦੇਸ਼ ਦਾ ਨਾਂ ਲਵਾਂ, ਦੁਆਬਾ ਤੱਕ ਹੀ ਦੁਨੀਆ ਦੇ ਸਾਰੇ ਸੱਤ ਸਮੁੰਦਰਾਂ ਤੋਂ ਪਾਰ ਤੱਕ ਤੁਹਾਡੀ ਆਵਾਜ਼ ਪਹੁੰਚੀ ਹੈ। ਸੋ ਅਸੀਂ ਇੱਕ ਵਾਰ ਫੇਰ ਪਲਸ ਮੰਚ ਵੱਲੋਂ ਧੰਨਵਾਦੀ ਹਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ, ਜਿਨ੍ਹਾਂ ਨੇ ਪੰਜਾਬ ਲੋਕ ਸੱਭਿਆਚਾਰਕ ਮੰਚ ਨੂੰ ਅੱਜ ਬੁੱਧੀਜੀਵੀਆਂ ਨੂੰ ਉਹਨਾਂ ਦੇ ਰੂਬਰੂ ਕਰਵਾਇਆ ਤੇ ਸਾਡੇ ਕੇਵਲ ਧਾਲੀਵਾਲ ਜੀ ਨੂੰ ਤੇ ਸਾਡੇ ਕਲਾਕਾਰ ਧਰਮਿੰਦਰ ਮਸਾਣੀ ਜੀ ਨੂੰ ਮੌਕਾ ਦਿੱਤਾ। ਬਹੁਤ ਬਹੁਤ ਸ਼ੁਕਰੀਆ।
ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ। ਬੁੱਧੀਜੀਵੀਆਂ ਤੇ ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ। ਬੁੱਧੀਜੀਵੀਆਂ ਤੇ ਲੇਖਕਾਂ ਨੂੰ ਰਿਹਾ ਕਰੋ, ਕਾਲੇ ਕਾਨੂੰਨ ਰੱਦ ਕਰੋ, ਮੋਦੀ ਹਕੂਮਤ ਮੁਰਦਾਬਾਦ। ਤੁਹਾਡਾ ਸਭਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਨਾਲ ਵਲੰਟੀਅਰਾਂ ਨੂੰ ਬੇਨਤੀ ਆ, ਜਿਹੜਾ ਇੱਥਾ ਜਿਹੜਾ ਸਾਜੋ ਸਮਾਨ ਆਪਾਂ ਸਾਰਾ ਸਾਂਭਣਾ ਹੈ, ਨੌਜਵਾਨ ਵੀਰ ਵਲੰਟੀਅਰ ਮੈਟ।